ਇਹ ਪਹੁੰਚੇ ਹਾਂ ਪਿੰਡ ਰਾਜਾ ਰਾਏ, ਜਿਹੜਾ ਬਿਲਕੁਲ ਪਾਕਿਸਤਾਨ ਦੀ ਸਰਹੱਦ ਤੇ ਲਾਸਟ ਪਿੰਡ ਹੈਗਾ। ਬਲਾਕ ਮਮਦੋਟ ਦੇ ਵਿੱਚ ਜਿਹੜਾ ਇਹ ਪਿੰਡ ਪੈਂਦਾ ਹੈ। ਜਿਹੜਾ ਇੱਥੋਂ ਦੇ ਹਾਲਾਤ ਹੈਗੇ ਆ, ਜਿਹੜਾ ਜੰਗ ਦੇ ਹਾਲਾਤ ਬਣੇ ਹੋਏ, ਪਾਕਿਸਤਾਨ ਤੇ ਹਿੰਦੁਸਤਾਨ ਦੀ ਜਿਹੜੀਆਂ ਫੌਜਾਂ ਇੱਕ ਦੂਜੇ ਦੇ ਤੈਨਾਤ ਖੜੀਆਂ ਹੈਗੀਆਂ, ਉਸ ਹਾਲਾਤ ਨੂੰ ਜਾਣਨ ਵਾਸਤੇ ਅਸੀਂ ਪਿੰਡ 'ਚ ਪਹੁੰਚੇ ਹਾਂ। ਅਸੀਂ ਗੱਲਬਾਤ ਕਰਾਂਗੇ ਜਿਹੜੇ ਸਾਡੇ ਅ, ਬਜ਼ੁਰਗ ਹੈਗੇ ਆ, ਜਿਨ੍ਹਾਂ ਨੇ ਪਹਿਲਾਂ ਜੰਗਾਂ ਵੇਖੀਆਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਉਸ ਟ- ਸੈਮ ਸਮੇਂ ਦੀਆਂ ਜਿਹੜੀਆਂ, ਉਸ ਸਮੇਂ ਕਿਸ ਤਰ੍ਹਾਂ ਦੇ ਹਾਲਾਤ ਹੋਏ ਸੀ ਤੇ ਕਿਸ ਤਰ੍ਹਾਂ ਦੀਆਂ ਜੰਗਾਂ ਲੜੀਆਂ ਗਈਆਂ ਸੀ ਤੇ ਅੱਜ ਜਿਹੜਾ ਹੈ ਹੁਣ ਹੁਣ ਦੇ ਹਾਲਾਤ ਤੇ ਜਿਹੜੀ ਗੱਲ ਕੀਤੀ ਜਾਊਗੀ। ਅਸੀਂ ਬਾਪੂ ਨਾਲ ਗੱਲ ਕਰਾਂਗੇ। ਅ, ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਗੁਰਮੁਖ ਸਿੰਘ ਜੀ।
ਅੱਛਾ, ਇਹ ਜਿਹੜਾ ਹੁਣ ਹਾਲਾਤ ਬਣੇ ਹੋਏ ਆ ਜੰਗ ਦੇ, ਅ, ਜਿਹੜੀ ਪਾਕਿਸਤਾਨ ਤੇ ਹਿੰਦੁਸਤਾਨ ਦੀ ਜਿਹੜੀ ਇਹ ਲੜਾਈ ਚਾਲੂ ਹੈਗੀ ਹੈ, ਪਰ ਜਿਹੜੀ ਕੱਲ੍ਹ ਪਰਸੋਂ ਦੀ ਸੀਜ਼ ਫਾਇਰ ਹੋਇਆ ਹੈ, ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਸਥਿਤੀ ਹੈਗੀ?
ਠੀਕ ਹੈ ਜੀ, ਇੱਥੇ ਤਾਂ ਹੁਣ ਅਮਨ ਸ਼ਾਂਤੀ ਹੈ, ਮਗਰ ਆਪਣਾ ਮਿਲਟਰੀ ਹੈਗੀ ਹੈ, ਬਹੁਤ ਸੂਝ-ਬੂਝ ਦਾ ਕੰਮ ਚੱਲ ਰਿਹਾ। ਸਾਨੂੰ ਕਿਸੇ ਗੱਲ ਦਾ ਵੀ ਕੋਈ ਇੱਥੇ ਖਤਰਾ ਨਹੀਂ ਹੈਗਾ।
ਠੀਕ ਹੈ।
ਬੈਠੇ ਅਸੀਂ ਬਿਲਕੁਲ ਬਾਰਡਰ ਦੇ ਉੱਤੇ ਆ ਤੇ ਬਾਲ ਬੱਚਾ ਵੀ ਸਾਡਾ ਜੀ ਇੱਥੇ ਆ, ਕੋਈ ਜੀ ਨਹੀਂ ਇੱਥੋਂ ਗਿਆ। ਅਸੀਂ ਤਾਂ ਫੌਜ ਦੇ ਨਾਲ ਡਟ ਕੇ ਮੁਕਾਬਲਾ ਕਰਨ ਨੂੰ ਤਿਆਰ ਹਾਂ।
ਤੇ ਇਹ ਜਿਹੜਾ ਹੈ, ਹ- ਇਹ ਇੱਥੇ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਆਈ ਜਿਹੜੀ ਹੁਣ ਦੇ ਹਾਲਾਤ ਬਣੇ ਹੋਏ ਸੀ?
ਨਹੀਂ, ਕੋਈ ਪਰੇਸ਼ਾਨੀ ਨਹੀਂ।
ਅੱਛਾ, ਤੇ ਕੀ ਕਹਿਣਾ ਕੀ ਚਾਹੁੰਦੇ ਹੋ ਜਿਹੜੇ ਅ, ਦੇਸ਼ ਦੇ ਹੈਗੇ ਆ ਅ, ਵਸਨੀਕ, ਉਹਨਾਂ ਨੂੰ ਕੀ ਦੱਸਣਾ ਚਾਹੁੰਦੇ ਵੀ ਅਸੀਂ ਬਿਲਕੁਲ ਜ਼ੀਰੋ ਲਾਈਨ ਤੇ ਬੈਠੇ ਹਾਂ, ਵੀ ਕੀ- ਕਿਸ ਤਰ੍ਹਾਂ ਦੀ ਸੁਰੱਖਿਆ ਹੈਗੀ?
ਆਹੋ ਜੀ, ਉਹਨਾਂ ਨੂੰ ਅਸੀਂ ਇਹੋ ਹੀ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਬੈਠੇ ਹਾਂ। ਸਾਨੂੰ ਭੋਰਾ ਜਿੰਨਾ ਵੀ ਕਿਸੇ ਗੱਲ ਦਾ ਕੋਈ ਖਤਰਾ ਨਹੀਂ ਹੈਗਾ, ਕਿਉਂਕਿ ਸਾਡੇ ਮਗਰ ਮਿਲਟਰੀ ਹੈ, ਸੁਰੱਖਿਆ ਪੂਰੀ ਸਾਡੀ।
ਹੂੰ ਹੂੰ
ਕਿਸ ਕਿਸੇ ਭੋਰਾ ਜਿੰਨੀ ਵੀ ਸਾਨੂੰ ਤਕਲੀਫ ਨਹੀਂ ਕਿਸੇ ਗੱਲ ਦੀ ਹੈਗੀ ਤੇ ਸੁਖੀ ਬੈਠੇ ਆ ਜੀ।
ਠੀਕ ਹੈ। ਤੇ ਤੁਸੀਂ ਅ, ਜਦੋਂ ਜਿਹੜੀ ਸਨ ਪੈਂਹਠ ਤੇ ਇਕਹੱਤਰ ਦੀ ਜੰਗ ਸੀਗੀ, ਉਹ ਵੀ ਤੁਸੀਂ ਵੇਖੀ ਹੋਣੀ, ਉਸ ਟਾਈਮ ਕਿਸ ਤਰ੍ਹਾਂ ਦੀ ਲੜਾਈ ਸੀ?
ਹਾਂਜੀ। ਹਾਂਜੀ, ਵੇਖੀ ਹੈ। ਉਸ ਟਾਈਮ ਤਾਂ ਮਨ ਭਿਆਨਕ ਲੜਾਈ ਸੀ, ਕਿਉਂਕਿ ਉਦੋਂ ਉੱਧਰ ਦੀ ਫੌਜਾਂ ਡਟੀਆਂ ਸੀ, ਫਾਇਰ ਚੱਲਦਾ ਸੀ। ਅਸੀਂ ਉਦੋਂ ਇਸ ਫਾਇਰ ਦੇ ਵਿੱਚ ਹੀ ਨਿਕਲ ਕੇ ਗਏ ਹਾਂ ਤੇ ਐਤਕੀ ਹਾਲਾਤ ਸਹੀ ਨੇ ਜੇ, ਇੱਥੇ ਕੋਈ ਕਿਸੇ ਗੱਲ ਦਾ ਕੋਈ ਖਤਰਾ ਨਹੀਂ ਹੈਗਾ। ਬਾਲ ਬੱਚਾ ਲੈ ਕੇ ਡਟੇ ਬੈਠੇ ਇੱਥੇ।
ਜ- ਜਿਹੜੀ ਅ, ਬਾਪੂ ਜੀ ਗੱਲ ਕਰੀਏ ਵੀ ਹੁਣ ਦੀ ਤਕਨੀਕ ਹੈ, ਸਾਇੰਸ ਹੈ, ਅ, ਜਿਹੜੀ ਹਥਿਆਰ ਹੈਗੇ ਆ ਨਵੀਂ ਟੈਕਨੋਲੋਜੀ ਦੇ, ਤੇ ਉਸ ਟਾਈਮ ਜਿਹੜੀ ਲੜਾਈ ਹੋਈ ਸੀ ਉਹ ਕਿਸ ਤਰ੍ਹਾਂ ਦੀ ਸੀਗੀ ਲੜਾਈ? ਤੋਪਾਂ ਗੋਲਿਆਂ ਦੀ ਸੀਗੀ ਜਾਂ ਬੰਦੂਕਾਂ ਦੇ ਨਾਲ ਲੜੀ ਗਈ ਸੀ?
ਨਹੀਂ ਜੀ, ਤੋਪਾਂ ਨਾਲ ਵੀ ਲੜੀ ਗਈ ਏ, ਛੋਟੇ ਫਾਇਰ ਵੀ ਚੱਲਦੇ ਰਹੇ ਨੇ ਤੇ ਵੱਡੀ ਵੀ ਦੋਦਾ ਕੌਣੀ ਤੋਂ ਆਪਣੀ ਤੋਪ ਚੱਲਦੀ ਰਹੀ ਏ, ਜਿਹੜੀ ਲਾਹੌਰ ਤੱਕ ਮਾਰ ਕਰਦੀ ਰਹੀ ਏ।
ਠੀਕ ਹੈ।
ਤੇ ਆਪਣੀ ਮਿਲਟਰੀ ਉਦੋਂ ਵਾਹਵਾ ਹਲਚਲ ਹੋ ਗਈ ਤੇ ਜਦੋਂ ਮੌਕੇ 'ਤੇ ਆਈ ਏ, ਇੱਥੇ ਆਪਣਾ ਜਹਾਜ਼ ਵੀ ਬੰਬ ਸੱਟ ਕੇ ਗਿਆ ਹੈ। ਥੋੜ੍ਹੇ ਜਿਹੇ ਦਰਿਆ ਦੇ ਕੰਢੇ 'ਤੇ ਆ ਗਿਆ ਸੀ ਨੇੜੇ। ਫਿਰ ਜਦੋਂ ਆਪਣੀ ਫੌਜ ਨੇ ਜਹਾਜ਼ 'ਤੇ ਆਣ ਕੇ ਤੇ ਹਮਲਾ ਕੀਤਾ ਹੈ ਨਾ, ਉਦੋਂ ਫਿਰ ਸਾਰੇ ਭੱਜ ਕੇ ਪਿਛਾਂਹ ਨਿਕਲ ਗਏ ਨੇ।
ਅੱਛਾ, ਉਹ- ਹੁਣ ਜਿਹੜਾ ਹੈਗਾ ਹੈ, ਕੋਈ ਕਿਸੇ ਤਰ੍ਹਾਂ ਦਾ ਡਰ ਖਤਰਾ ਤਾਂ ਨਹੀਂ ਨਾ ਹੈਗਾ ਇੱਥੇ, ਜਿਹੜਾ ਆਪਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ?
ਨਹੀਂ ਜੀ, ਅਜੇ ਤੱਕ ਕੋਈ ਨਹੀਂ, ਬਿਲਕੁਲ ਸਹੀ ਸਲਾਮਤ ਬੈਠੇ ਹਾਂ।
ਠੀਕ ਹੈ ਤੇ
ਅਤੇ ਬਾਕੀ ਅਸੀਂ ਪਿਛਾਂਹ ਕਿਤੇ ਜਾਣਾ ਵੀ ਨਹੀਂ ਚਾਹੁੰਦੇ, ਕਿਉਂਕਿ ਸਾਡੀ ਬੋ ਜਿਹੜੀ ਫੌਜ ਹੈ ਨਾ, ਐਡੀ ਜ਼ਬਰਦਸਤ ਫੌਜ ਹੈ, ਸਾਨੂੰ ਉਹਦੇ 'ਤੇ ਭਰੋਸਾ ਹੈ।
ਮੋਦੀ ਸਾਹਿਬ ਸਾਡੇ ਨਾਲ ਨੇ।
ਠੀਕ ਹੈ ਨਾ, ਵੀ ਸਾਨੂੰ ਕਿਸੇ ਗੱਲ ਦੀ ਕੋਈ ਪਰੇਸ਼ਾਨੀ ਨਹੀਂ। ਪਰ ਜੇ ਕੱਲ੍ਹ ਨੂੰ ਜੰਗ ਜ਼ਿਆਦਾ ਲੱਗਦਾ, ਜ਼ਿਆਦਾ ਗੋਲਾਬਾਰੀ ਚੱਲਦਾ, ਤਾਂ ਫਿਰ ਥੋੜ੍ਹੀ ਜਿਹੀ ਪਰੇਸ਼ਾਨੀ ਵੀ ਹੈਗੀ, ਫਿਰ ਬਾਲ ਬੱਚਾ ਅਗਾਂਹ ਪਿਛਾਂਹ ਕਰਨਾ ਪੈਂਦਾ।
ਠੀਕ ਹੈ,
ਅਜੇ ਤੱਕ ਤਾਂ ਬਿਲਕੁਲ ਅਸੀਂ ਡਟੇ ਖੜ੍ਹੇ ਹਾਂ, ਅਸੀਂ ਮਿਲਟਰੀ ਆਪਦੀ ਦੇ ਨਾਲ ਹਾਂ।
ਠੀਕ।
ਹਾਂ, ਅਸੀਂ ਅਸੀਂ ਜਿੱਥੋਂ ਤੱਕ ਸਾਡਾ ਦਿਮਾਗ ਹੈ ਵੀ ਅਸੀਂ ਫੌਜ ਦੇ ਨਾਲ ਲੜਨ ਨੂੰ ਵੀ ਤਿਆਰ ਹਾਂ। ਹਾਂ
ਮੰਨ ਲਓ ਜਿਸ ਤਰ੍ਹਾਂ ਦੇ ਕੋਈ ਸਹਿਯੋਗ ਦੀ ਲੋੜ ਪੈਂਦੀ ਹੈ ਤਾਂ ਤੁਸੀਂ ਨਾਲ ਖੜ੍ਹੇ ਹੋ?
ਹਾਂਜੀ, ਨਾਲ ਖੜ੍ਹੇ, ਸਹਿਯੋਗ ਤਾਂ ਅਸੀਂ ਕਰਨਾ ਹੀ ਕਰਨਾ ਆਪਦੀ ਮਿਲਟਰੀ ਨਾਲ। ਕਿਸੇ ਵੀ ਗੱਲ ਦੀ ਸਾਨੂੰ ਇਹਨਾਂ ਨੂੰ ਲੋੜ ਹੋਵੇ, ਅਸੀਂ ਇਹਨਾਂ ਦੇ ਨਾਲ ਹਾਂ।
ਠੀਕ। ਵੀਰ ਹੈਗੇ, ਉਹਨਾਂ ਤੋਂ ਪੁੱਛਾਂਗੇ ਵੀ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਹੋਏ ਸੀ ਤੇ ਕੋਈ ਇਹਨਾਂ ਨੂੰ ਤਕ ਦੁੱਖ ਤਕਲੀਫ ਤਾਂ ਨਹੀਂ ਹੋਈ ਜਾਂ ਕੋਈ ਪਰੇਸ਼ਾਨੀ ਤਾਂ ਨਹੀਂ ਹੋਈ, ਜੇ ਹੁਣ ਕਿਸ ਤਰ੍ਹਾਂ ਦੀ ਇਹ ਸ਼ਾਂਤੀ ਹੈਗੀ, ਤੇ ਇਹ ਸਾਰੀ ਗੱਲਬਾਤ ਜਿਹੜੀ ਇਹਨਾਂ ਨਾਲ ਕਰਾਂਗੇ, ਦੱਸਣਗੇ ਆਪਾਂ ਨੂੰ ਕੀ ਹੈਗਾ ਮਾਹੌਲ।
ਪਹਿਲੇ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਸਾਡਾ ਇੱਥੇ ਪਛੜਾ ਇਲਾਕਾ ਹੈ, ਅੱਜ ਤੱਕ ਨਾ ਸਾਡੇ ਕੋਈ ਨਿਊਜ਼ ਵਾਲਾ ਆਇਆ ਹੈ। ਮੈਂ ਪਹਿਲਾਂ ਤੁਹਾਡਾ ਧੰਨਵਾਦ ਕਰਨਾ ਸ- ਚਾਹੁੰਦਾ ਗੁਰਮੇਜ ਸਿੰਘ ਦਾ, ਜੋ ਸਾਡੀ ਖਬਰ ਲੈਣ ਵਾਸਤੇ ਆਏ ਨੇ। ਬਹੁਤ ਧੰਨਵਾਦ ਤੁਹਾਡਾ ਜੀ। ਸਾਡੇ ਇੱਥੋਂ ਨਜ਼ਦੀਕ ਦੇ ਦੇ ਦੂਰੋਂ ਵਾਲਾ ਕੋਈ ਨਹੀਂ ਸਾਡੀ ਇੱਥੇ ਖਬਰ ਲੈਂਦਾ ਆ ਕੇ, ਤੇ ਬਹੁਤ ਵਧੀਆ ਹਾਲਾਤ ਚੱਲ ਰਹੇ ਨੇ।
ਤੇ ਜੇ ਮੰਨ ਲਓ ਜਿਹੜਾ ਹੈਗਾ ਹੁਣ ਵੀ ਅਜੇ ਜਿਹੜੀ ਸੀਜ਼ ਫਾਇਰ ਹੀ ਹੋਇਆ, ਬੰਦ ਹੋਇਆ, ਜੇ ਮੰਨ ਲਓ ਕੋਈ ਗੋਲੀ ਨਹੀਂ ਚੱਲ ਰਹੀ, ਸ਼ਾਂਤੀ ਹੈਗੀ, ਜਿਹੜਾ ਅੱਗੇ ਤੁਸੀਂ ਕਿਸ ਤਰ੍ਹਾਂ ਦਾ ਵੇਖਦੇ ਹੋ ਵੀ ਕੀ ਹੋਰ ਕੋਈ ਹਾਲਾਤ ਵਿਗੜ ਸਕਦੇ ਆ ਜਾਂ ਸ਼ਾਂਤੀ ਹੀ ਰਹੂਗੀ?
ਕੋਈ ਸ਼ਾਂਤੀ ਦਾ ਜੇ ਮਾਹੌਲ ਨਹੀਂ ਹੋਇਆ, ਹਾਲਾਤ ਪੂਰੇ ਵਿਗੜਨ ਦੇ ਚਾਂਸ ਹੈਗੇ ਨੇ। ਪਰ ਮੈਂ ਤਾਂ ਲੋਕਾਂ, ਮੇਰੇ ਵੀਰਾਂ ਪਿੱਛੇ ਵਾਲਿਆਂ ਨੂੰ ਕਹਿਣਾ ਚਾਹੁੰਦਾ ਆ ਵੀ ਸਾਡੇ ਬਾਲੀ ਬੱਚਾ, ਸਾਡੇ ਬਜ਼ੁਰਗ ਸਭ ਇੱਥੇ ਹੀ ਨੇ। ਅਸੀਂ ਫੌਜੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿਆਂਗੇ ਉਹਨਾਂ ਦਾ। ਬਾਕੀ ਮੈਂ ਇੱਕ ਗੱਲ ਕਰਨਾ ਚਾਹੂੰਗਾ, ਹਰ ਵਾਰੀ ਲਹਿੰਦੇ ਪੰਜਾਬ, ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਵਾਲਿਆਂ ਨੂੰ ਕਿਉਂ ਮਾਰ ਪੈਂਦੀ? ਹਰ ਵਾਰੀ ਸਾਨੂੰ ਹੀ ਮਾਰ ਪੈਂਦੀ। ਹੜ੍ਹਾਂ ਦੀ ਮਾਰ ਸਾਨੂੰ ਪੈਂਦੀ ਭਰਾ ਜੀ, ਅਠਾਸੀ ਵਾਲੀ ਮਾਰ ਸਾਨੂੰ ਪਈ, ਜੰਗਾਂ ਦੀ ਮਾਰ ਸਾਨੂੰ ਪਈ। ਪਿਛਲੇ ਜੋ ਅਠਾਸੀ ਵਿੱਚ ਪਾਣੀ ਆਏ ਸੀ, ਮੇਰੇ ਤਾਏ ਜੀ ਦਾ ਵੀਹ ਕਿੱਲੇ ਝੋਨਾ ਸੀ, ਲੋੜ ਤੇ ਖਤਮ ਹੋ ਗਿਆ, ਆੜ ਤੇ ਪਿਆ ਸੀ, ਜਿੱਥੇ ਆਪਣੇ ਕਿਲ੍ਹਾ ਹੈ, ਕਿਲ੍ਹੇ ਦੇ ਕੋਲ ਵੀਹਾਂ ਕਿੱਲਿਆਂ ਦਾ ਮਾਲ ਲੋੜ ਤੇ ਖਤਮ ਹੋ ਗਿਆ ਸੀ। ਅੱਜ ਤੱਕ ਮੇਰੇ ਵੀਰ ਜ਼ਿਮੀਂਦਾਰ ਜਿਹੜੇ ਨੇ, ਇਹ ਅੱਜ ਤੱਕ ਨਹੀਂ ਉੱਠ ਚੁੱਕੇ, ਉਸ ਕਰਜ਼ੇ ਦੇ ਦੱਬੇ ਹੋਏ। ਫਿਰ ਦੁਬਾਰਾ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ। ਆ ਪਿੱਛੇ ਫਿਰ ਪਾਣੀ ਆਇਆ, ਫਿਰ ਸਾਡੀ ਫਸਲ ਤਹਿਸ ਨਹਿਸ ਹੋ ਗਈ। ਸਾਨੂੰ ਕਿਸੇ ਸਰਕਾਰ ਨੇ ਆ ਤੇ ਮੁਆਵਜ਼ਾ ਨਹੀਂ ਦਿੱਤਾ, ਸਾਨੂੰ ਕੁਛ ਨਹੀਂ ਦਿੱਤਾ। ਇੱਥੇ ਫੌਜਾ ਸਿੰਘ ਸਰਾਰੀ ਆਇਆ ਦਰਿਆ ਤੇ, ਬਸ ਦੋ ਸ਼ਬਦ ਕ- ਮਾਰ ਕੇ ਗਏ ਚਲੇ। ਸਿਰਫ ਇੱਥੇ ਜਿਹੜਾ ਆਉਂਦਾ ਫੋਟੋ ਕਰਾਉਣੀ ਆਉਂਦਾ ਹੈ।
ਹੁਣ ਤੁਸੀਂ ਗੱਲ ਕੀਤੀ ਹੈ ਵੀ ਇੱਥੇ ਕੋਈ ਵੀ ਜਿਹੜਾ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਮੰਤਰੀ ਨਹੀਂ ਪਹੁੰਚਿਆ, ਇਹ ਕੋਈ ਹਾਲੇ ਤੱਕ ਜਿਹੜਾ ਡੀ ਸੀ ਜਾਂ ਕੋਈ ਮੰਤਰੀ ਤੁਹਾਡੇ ਇਸ ਏਰੀਏ 'ਚ ਤੁਹਾਡਾ ਹਾਲ ਚਾਲ ਪੁੱਛਣ ਵਾਸਤੇ ਆਇਆ?
ਨਾ ਜੀ ਨਾ ਜੀ, ਕੋਈ ਮੰਤਰੀ ਨਹੀਂ ਆਉਂਦਾ। ਮੰਤਰੀਆਂ ਤਾਂ ਆਪਦੇ ਵੋਟਾਂ ਨਾਲ ਏ। ਚਾਰ ਦਿਨ ਵੋਟਾਂ ਪਵਾ ਤੇ ਭੈਣ ਬਣਾ ਲਿਆ, ਭਰਾ ਬਣਾ ਲਿਆ, ਜੱਫੀਆਂ ਪਾ ਕੇ ਉਸ ਤੋਂ ਬਾਅਦ ਖਤਮ ਏ। ਰਾਜਨੀਤੀ ਚੱਲ ਰਹੀ ਏ। ਉਸ ਤੋਂ ਬਾਅਦ ਮੈਂ ਕਹਿਣਾ ਚਾਹੁੰਦਾ ਵੀ ਸਾਨੂੰ ਦੋ ਇਲਾਕਿਆਂ ਨੂੰ ਕੋ ਪੈਂਦਾ ਹੈ, ਮੱਧ ਪ੍ਰਦੇਸ਼ ਹੈਗਾ ਏ, ਉੱਤਰਾਖੰਡ ਹੈਗੀ ਏ, ਬਿਹਾਰ ਏ, ਯੂਪੀ ਏ, ਉਧਰ ਕਿਉਂ ਨਹੀਂ ਹੁੰਦਾ? ਹਰ ਵਾਰੀ ਸਾਨੂੰ ਮਾਰ ਥੱਲੇ ਆਉਣਾ ਪੈਂਦਾ, ਸਾਡੇ ਬਜ਼ੁਰਗਾਂ ਨੂੰ ਆਉਣਾ ਪੈਂਦਾ ਆ। ਸਾਡੇ ਬਾਪੂ ਬੈਠੇ ਨੇ, ਇਹਨਾਂ ਜੰਗਾਂ ਦੇ ਵਿੱਚ ਸਾਰਾ ਕੁਝ ਦੇਖਿਆ ਪਿਛਲੇ ਜੰਗਾਂ ਦੇ ਵਿੱਚ, ਪਰ ਸਾਨੂੰ ਹੀ ਮਾਰਾਂ ਪੈਂਦੀਆਂ ਨੇ।
ਕਿਸ ਤਰ੍ਹਾਂ ਦੀ ਹੁਣ ਸਥਿਤੀ ਹੈਗੀ? ਹੁਣ ਸ਼ਾਂਤ ਹੈਗਾ ਏਰੀਆ?
ਹੁਣ ਥੋੜ੍ਹਾ ਜਿਹਾ ਸ਼ਾਂਤ ਏ, ਪਰ ਆਪਾਂ ਨਹੀਂ ਫਿਰ ਵੀ ਯਕੀਨ ਨਹੀਂ ਕਰ ਸਕਦੇ, ਆਪਦੇ ਯਕੀਨ ਨਹੀਂ ਕੀਤਾ ਜਾ ਸਕਦਾ।
ਮੰਨ ਲਓ ਯਕੀਨ ਯਕੀਨ ਨਹੀਂ ਕੀਤਾ ਜਾ ਸਕਦਾ ਵੀ।
ਆਪਦੇ ਤੈਦ ਨਾਲ ਰਹੋ। ਸਾਡੇ ਫੌਜੀ ਭਰਾ ਵੀ ਐ ਪੂਰੇ ਡਟੇ ਬੈਠੇ ਨੇ, ਅਸੀਂ ਵੀ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਨਾਲ ਲੜਾਈਆਂ ਲੜਾਂਗੇ। ਜੋ ਲੰਗਰ ਪਾਣੀ ਦੀ ਲੋੜ ਹੋਈ, ਚਾਹ ਪਾਣੀ ਪ੍ਰਸ਼ਾਦਾ ਅਸੀਂ ਉਹਨਾਂ ਵੀਰਾਂ ਨੂੰ ਛਕਾਵਾਂਗੇ, ਕਿਉਂਕਿ ਉਸ ਤੋਂ ਜਦੋਂ ਕੋਈ ਮਾੜੀ ਮੋਟੀ ਗੋਲਾਬਾਰੀ ਹੋ ਜਾਂਦੀ ਏ, ਉਹ ਫੌਜੀ ਵੀਰ ਲੰਗਰ ਨਹੀਂ ਬਣਾ ਸਕਦੇ। ਅੱਗੇ ਸਾਡੇ ਬਜ਼ੁਰਗਾਂ ਨੇ ਇਵੇਂ ਹੀ ਕੀਤੇ ਸੀ ਪਿੱਛੇ ਇਕੱਤਰ ਵਿੱਚ, ਮਾਤਾ ਬਜ਼ੁਰਗ ਜਿਹੜੇ, ਚਲੋ ਮੇਰੀ ਤਾਂ ਉਮਰ ਘੱਟ ਏ, ਉਦੋਂ ਵੀ ਇਸ ਤਰ੍ਹਾਂ ਹੀ ਹੋਇਆ ਸੀ ਵੀ ਲੰਗਰ ਛਕਾਉਂਦੇ ਰਹੇ ਨੇ। ਅਸੀਂ ਵੱਧ ਚੜ੍ਹ ਕੇ ਫੌਜੀਆਂ ਦੇ ਨਾਲ ਲੜਾਂਗੇ ਤੇ ਅੱਗੇ ਵਧਾਂਗੇ। ਆਹ ਲਾਹੌਰ ਤਾਂ ਸਾਡਾ ਜਿੱਤਾ, ਆਹ ਕਿੰਨੀ ਕੁ ਗੱਲ ਏ। ਸਾਨੂੰ ਛੂਟ ਦੇਣ ਤੇ ਅਸੀਂ ਲਾਹੌਰ ਤਾਂ ਚੱਕਣ ਨੂੰ ਹੁਣੇ ਬੈਠੇ ਹਾਂ ਤਿਆਰ।
ਠੀਕ ਹੈ। ਤੇ ਇਹ ਇੱਧਰ ਬਾਪੂ ਜੀ ਬੈਠੇ ਨੇ, ਇਹਨਾਂ ਨਾਲ ਗੱਲ ਕਰਾਂਗੇ, ਕਿਉਂ ਇਹਨਾਂ ਨੇ ਤਾਂ ਜਿਹੜੀ ਸਨ ਪੈਂਹਠ ਤੇ ਇਕਹੱਤਰ ਦੀ ਜੰਗ ਵੇਖੀ ਹੋਣੀ ਹੈ। ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਹੁਣ ਦੇ ਹਾਲਾਤ ਤੇ ਜਿਹੜੇ ਉਸ ਸਮੇਂ ਦੇ ਹਾਲਾਤ ਸੀਗੇ ਉਹ ਕਿਸ ਤਰ੍ਹਾਂ ਦੇ ਸੀਗੇ। ਹਾਂਜੀ ਬਾਪੂ ਜੀ,
ਹੁਣ ਦੇ ਹਾਲਾਤ ਤਾਂ ਬਹੁਤ ਖਤਰਨਾਕ ਨੇ। ਉਦੋਂ ਹਾਲਾਤ ਹੈਗੇ ਸੀ ਠੀਕ ਸੀ ਵੀ ਜਨਤਾ ਜਨਤਾ ਘੱਟ ਸੀ, ਅਤੇ ਹੁਣ ਤਾਂ ਹਾਲਾਤ ਬਹੁਤ ਵਿਗੜੇ ਨੇ। ਅਸੀਂ ਤਾਂ ਬਾਰਡਰ 'ਤੇ ਕੋਈ ਨਹੀਂ ਸ਼ਾਂਤੀ ਸਮਝ ਸਕਦੇ ਹਾਂ। ਅਜੇ ਪੂਰੀ ਮਚ ਮਚੀ ਖੜ੍ਹੀ ਹੈ, ਦੁਹਾਈ ਮਚੀ ਖੜ੍ਹੀ ਹੈ।
ਇਹ ਕਹਿੰਦੇ ਕਿ ਸੀਜ਼ ਫਾਇਰ ਹੋ ਗਿਆ, ਗੋਲੀਬਾਰੀ ਬੰਦ ਹੋ ਗਈ ਹੈ, ਤੇ ਕਿਸ ਤਰ੍ਹਾਂ ਦੇ ਹਾਲਾਤ ਹੁਣ ਅੱਗੇ ਕਿਸ ਤਰ੍ਹਾਂ ਦੇ ਤੁਸੀਂ ਵੇਖਦੇ ਹੋ?
ਹਾਂ,
ਕਿ ਤੁਸੀਂ ਬਜ਼ੁਰਗ ਹੋ, ਤੁਹਾਨੂੰ ਤਾਂ ਤਜਰਬਾ ਹੋ।
ਅਗਾਂਹ ਵਾਸਤੇ ਆ ਮਿਹਨਤ ਤਾਂ ਬੜੀ ਮਿਹਨਤ, ਸ਼ਾਂਤੀ ਹੋਵੇਗੀ, ਬੜੀ ਸ਼ਾਂਤੀ। ਮੇਰੇ ਸੱਠ ਪੈਂਹਠ ਸਾਲ ਦੀ ਉਮਰ ਹੈ, ਸ਼ਾਂਤੀ ਹੋਵੇਗੀ ਇੱਦੋਂ।
ਤੇ ਇਹ ਜਿਹੜੇ ਹੁਣ ਹਾਲਾਤ ਬਣੇ ਹੋਏ ਸੀ ਦਸ ਬਾਰਾਂ ਦਿਨ ਤੋਂ, ਉਹ ਲੋਕਾਂ ਨੂੰ ਕਿੰਨੀ ਕੁ ਪਰੇਸ਼ਾਨੀ ਆਈ?
ਹਾਂ, ਉਹ ਆਈ ਤਾਂ ਬਹੁਤ ਹੈ, ਪਰ ਹੁਣ ਹਾਂ ਹਾਂ ਉੱਠੇ ਨੇ ਕੋਈ।
ਕੋਈ ਲੋਕ ਉੱਠੇ ਸੀਗੇ ਇੱਥੋਂ? ਅੱਛਾ, ਉਹ ਜਿਹੜੇ ਲੋਕ ਹੈ ਹਾਲੇ ਬਾਹਰ ਹੀ ਹੈ ਕਿ ਵਾਪਸ ਆ ਗਏ ਇੱਥੇ?
ਹੂੰ ਕੋਈ ਇੱਕ ਇੱਕ ਦੋ ਦੋ ਜੀ ਆ ਗਏ ਨੇ, ਵਾਪਸ ਆ ਗਏ ਬਸ।
ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੋਰ ਕੀ ਕਹਿਣਾ ਚਾਹੁੰਦੇ? ਉਸ ਕਾਰਨ ਬਾਰਡਰ 'ਤੇ ਸਾਨੂੰ ਕੋਈ ਸਹੂਲਤਾਂ ਮਿਲਣ, ਜੇ ਇਸ ਤਰ੍ਹਾਂ ਹੀ ਬੈਠੇ ਫੌਜ ਦੇ ਨਾਲ ਸਾਨੂੰ ਨੌਕਰੀਆਂ ਮਿਲਣ ਪੂਰੀਆਂ, ਬਾਰਡਰ ਡਟਿਆ ਹੀ ਰਹੇ। ਮਰਨ ਜੀਵਨ ਦਾ ਤਾਂ ਹੈਗਾ ਹੀ, ਮਰਨਾ ਤਾਂ ਹੈਗਾ ਹੀ ਇੱਕ ਦਿਨ। ਡਟੇ ਰਹਿਣ ਬਾਰਡਰ 'ਤੇ ਫਿਰ।
ਠੀਕ ਹੈ। ਇਹ ਇੱਧਰ ਸਾਡੇ ਨਾਲ ਭਰਾ ਹੋਰ ਬੈਠੇ ਹੈਗੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਉਹ ਵੀ ਬਿਲਕੁਲ ਬਾਰਡਰ 'ਤੇ ਬੈਠੇ ਹੈਗੇ ਆ। ਉਹਨਾਂ ਨੂੰ ਪੁੱਛਾਂਗੇ ਵੀ ਕਿਸ ਤਰ੍ਹਾਂ ਦੇ ਹਾਲਾਤ ਰਹੇ ਆ ਅਤੇ ਹੁਣ ਇਹ ਕੀ ਵੇਖਦੇ ਆ, ਕਿਸ ਤਰ੍ਹਾਂ ਦੀ ਸਥਿਤੀ ਹੈ ਅਤੇ ਕੀ ਕਹਿਣਾ ਚਾਹੁੰਦੇ ਆ। ਹਾਂਜੀ ਭਰਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਇਸ ਗੱਲ ਦੀ।
ਹਾਂਜੀ, ਕਿਸ ਤਰ੍ਹਾਂ ਦਾ ਹਾਲਾਤ ਹੈਗੇ ਜਿਹੜੇ ਦਸ ਬਾਰਾਂ ਦਿਨਾਂ ਤੋਂ, ਕਿਵੇਂ ਲੋਕਾਂ ਨੂੰ ਕਿੰਨੀ ਕੁ ਦਿੱਕਤ ਆਈ ਹੈ ਅਤੇ ਕਿਵੇਂ ਲੋਕ ਮਹਿਸੂਸ ਕਰਦੇ ਸੀ?
ਹਾਲਾਤ ਤਾਂ ਹਾਲਾਤ ਤਾਂ ਵੇਖੋ ਵੀ ਇਹ ਬਾਰਡਰ ਦਾ ਇਲਾਕਾ ਹੈ, ਸਰਹੱਦ ਨਾਲ ਪਾਕਿਸਤਾਨ ਨਾਲ ਵਾ ਚੱਲਦਾ ਹੈ। ਇੱਥੇ ਸਰਹੱਦ ਦੇ ਨਾਲ ਤਾਂ ਮੰਨ ਲਓ ਖਤਰਾ ਹੀ ਖਤਰਾ ਹੈ, ਅਤੇ ਪਰ ਜਿਹੜੀ ਫੌਜ ਉਹ ਵੀ ਤੈਨਾਤ ਹੈ ਪੂਰੀ ਇਸ ਟਾਈਮ 'ਤੇ।
ਹੂੰ ਹੂੰ
ਜਿਹੜੇ ਲੋਕਾਂ ਪਿੰਡ ਨੇ ਸਾਡੇ ਜਿਹੜੇ, ਉਹ ਕੁਝ ਜੀਅ ਜਿਹੜੇ ਕੋਈ ਕਾਹਲੇ ਪੈਂਦੇ ਨੇ, ਫਿਰ ਉਹ ਕੋਈ ਜੀਅ ਵਿੱਚੋਂ ਇੱਕ ਦੋ ਨਿਕਲ ਚਲੇ ਜਾਂਦੇ ਨੇ, ਰਾਤ ਨੂੰ ਗਏ ਚਲੇ ਸਵੇਰੇ ਆ ਗਏ। ਪਰ ਬਾਹਲੀ ਗੱਲ ਤਾਂ ਇਹ ਵੀ ਜਿਹੜਾ ਬੰਦੇ ਦੇ ਲੋਕਾਂ ਦਾ, ਇਹ ਪਬਲਿਕ ਦਾ ਜਿਹੜਾ ਪ੍ਰੋਗਰਾਮ ਹੈਗਾ ਵੀ ਇੱਥੇ ਡਟਣ ਦਾ ਬਣਾਇਆ ਹੋਇਆ ਵੀ ਇੱਥੇ ਡਟੀਏ ਅਤੇ ਕਾਮਯਾਬ ਰਹਾਂਗੇ। ਬਾਕੀ ਜਿਹੜੇ ਪਿੱਛੇ ਜਿਹੜੇ ਨੇ ਸਾਡੇ ਤੋਂ ਪਿੱਛੇ ਨੇ, ਉਹ ਮੰਨ ਲਓ ਇਸ ਵੇਲੇ ਕੰਬਦੇ ਪਏ ਨੇ ਸਗੋਂ। ਜਿਹੜੇ ਸਾਨੂੰ ਇੱਥੇ ਮਾਰ ਜਿਹੜੀ ਪੈਂਦੀ ਹੈ ਵੀ ਜਿਹੜੀ ਪਾਕਿਸਤਾਨ ਦੇ ਇੱਥੇ ਅਤੇ ਬਾਰਡਰ ਦੇ ਨਾਲ ਬੈਠੇ ਹਾਂ,
ਹੂੰ ਹੂੰ
ਮੰਨ ਲਓ ਕੋਈ ਜਦੋਂ ਕੋਈ ਸ਼ੈ ਪੁੱਛਦਾ ਹੈ ਨਾ, ਅਤੇ ਜਦੋਂ ਮੌਕੇ 'ਤੇ ਅਸੀਂ ਜਾ ਕੇ ਪੁੱਛਦੇ ਹਾਂ ਉਹਨਾਂ ਤੋਂ, ਜਿਹੜੇ ਪਿਛਲੇ ਨੇ ਉਹਨਾਂ ਦੇ ਨਾਲ ਤੋਂ ਸਾਨੂੰ ਰਲਾ ਕੇ ਅਤੇ ਥੱਲੇ ਕੀਤਾ ਜਾਂਦਾ।
ਤੇ ਇੱਥੇ ਕੋਈ ਲੋਕਾਂ ਦੇ ਵਿੱਚ ਡਰ ਵੀ ਪਾਇਆ ਗਿਆ ਇਸ ਚੀਜ਼ ਨੂੰ ਲੈ ਕੇ?
ਡਰ ਤਾਂ ਪਾਇਆ, ਕੋਈ ਕੋਈ ਡਰ ਨਹੀਂ ਹੈਗਾ ਇੱਥੇ ਇਸ ਵੇਲੇ।
ਕੋਈ ਡਰ ਨਹੀਂ ਹੈ, ਮਤਲਬ ਬਿਲਕੁਲ ਜਿਹੜੇ ਆ ਇੱਥੋਂ ਦੇ ਪਿੰਡ ਹੈ ਉਹ ਕਲੀਅਰ ਨੇ।
ਹਾਂ, ਬਿਲਕੁਲ ਕਲੀਅਰ ਨੇ।
ਠੀਕ ਹੈ, ਡਰ ਖੌਫ ਨਹੀਂ
ਪਰ ਜਿਹੜਾ ਜਿਹੜਾ ਡਰ ਇਹ ਮੰਨ ਲਓ ਜਿਹੜਾ ਪੱਕਾ ਡਰ ਇਹੋ ਹੀ ਹੈ ਵੀ ਲੜਾਈ ਦਾ ਡਰ ਹੁੰਦਾ ਸਾਰਿਆਂ ਨੂੰ, ਵੀ ਕੀ ਪਤਾ ਕਿਸੇ ਵੇਲੇ ਕੀ ਬਣ ਜਾਣਾ ਹੈ।
ਦੇਖਿਆ ਤੇ ਕੀਤਾ ਜਾਂਦਾ ਵੀ ਜਿਹੜੇ ਬਿਲਕੁਲ ਬਾਰਡਰ ਦੇ ਨੇੜੇ ਲੋਕ ਰਹਿੰਦੇ ਆ ਪੰਜ ਸੱਤ ਕਿਲੋਮੀਟਰ ਦੇ ਅੰਦਰ, ਉਹਨਾਂ ਨੂੰ ਫਿਰ ਵੀ ਕਿਸੇ ਤਰ੍ਹਾਂ ਦੀ ਸਹੂਲਤ ਜਿਹੜੀ ਹੈ ਨਹੀਂ ਮੁਹੱਈਆ ਹੁੰਦੀ।
ਕੋਈ ਨਹੀਂ ਮਿਲਦੀ। ਗੱਲ ਕਰ ਦਿੰਦੇ ਨੇ, ਮੂੰਹ ਨਾਲ ਗੱਲ ਕਰਦੇ ਨੇ ਅਤੇ ਲਿਫਾਫਾ ਬਣ ਬਣਾ ਕੇ ਡਾ ਦਿੰਦੇ ਨੇ ਉਹਨੂੰ। ਕਿਸੇ ਦੀ ਗੱਲ ਨਹੀਂ ਸੁਣ ਰਹੇ। ਹੁਣ ਬਾਰਡਰ 'ਤੇ ਹੁਣ ਅੱਜ ਤਕਲੀਫ ਕਿੰਨੀ ਹੈ, ਅਸੀਂ ਡਟੇ ਖੜ੍ਹੇ ਹਾਂ ਅਤੇ ਉਹ ਪਿੱਛੇ ਨਜ਼ਾਰੇ ਲੈਂਦੇ ਨੇ। ਪਰ ਅਸੀਂ ਨਜ਼ਾਰੇ ਲੈਂਦੇ, ਪਰ ਉਹ ਅਜੇ ਪਿਛਾਂਹ ਬਹਿ ਕੇ ਵੀ ਕੰਬਦੇ ਪਏ ਨੇ। ਦੱਸੋ, ਸਾਡੇ ਨਾਲ ਅਤੇ ਉਹਨਾਂ ਦਾ ਮੁਕਾਬਲਾ ਕੀ ਸਾਡਾ ਹੈਗਾ ਉਹਨਾਂ ਦਾ? ਜਿਹੜਾ ਅੱਜ ਪੰਜ ਪੰਜ ਕਿਲੋਮੀਟਰ ਪਿਛਾਂਹ ਬੈਠਾ ਹੈ, ਉਹ ਆਰਾਮਦਾਰੀ ਨਾਲ ਘਰ ਬੈਠਾ ਆਪਦੇ ਨਾਲ। ਅਸੀਂ ਉੱਠ ਕੇ ਰਾਤ ਨੂੰ ਬਹਿੰਦੇ ਹਾਂ ਵੀ ਮੰਨ ਲਓ ਜੇ ਕੋਈ ਕੰਮ ਚੱਲਦਾ ਹੈ, ਆਪਦਾ ਪ੍ਰਬੰਧ ਕਰਾਂਗੇ ਪੂਰਾ, ਲੜਾਂਗੇ, ਡਟਾਂਗੇ ਨਾਲ। ਹੁਣ ਫੌਜੀ ਸਾਹਿਬ ਹੈਗੇ ਨੇ, ਉਹ ਕੋਈ ਕਿਤੋਂ ਦਾ, ਕੋਈ ਕਿਤੋਂ ਦਾ, ਉਹਦੇ ਉਹਨਾਂ ਦਾ ਸਾਥ ਕਿਵੇਂ ਅਸੀਂ ਛੱਡਾਂਗੇ?
ਹੂੰ ਹੂੰ
ਉਹ ਸਾਡੇ ਖਾਤਰ ਹੀ ਲੜਦੇ ਪਏ ਨਾ।
ਬਿਲਕੁਲ ਬਿਲਕੁਲ।
ਹੁਣ ਬੀ ਐਸ ਐਫ ਉਹ ਸਾਡੇ ਖਾਤਰ ਹੀ ਲੜਦੀ ਪਈ ਹੈ, ਨਾ ਰਹਿੰਦੀ ਚੌਵੀ ਘੰਟੇ ਸਾਡੀ ਰਾਖੀ ਰਾ ਕਰਦੀ ਹੈ, ਪਾਕਿਸਤਾਨ ਦੀ ਵੀ ਰਾਖੀ ਕਰਦੀ, ਕਰਨੀ ਪੈਂਦੀ ਰਾਖੀ।
ਜਿਹੜੇ ਪਿੱਛੇ ਬਜ਼ੁਰਗ ਸੀਗੇ, ਉਹਨਾਂ ਨੇ ਪਿਛਲੀ ਗੱਲਬਾਤ ਕੀਤੀ ਹੈ ਤੇ ਇਹਨਾਂ ਨੂੰ ਪੁੱਛਾਂਗੇ ਵੀ ਕੀ ਮਹਿਸੂਸ ਕਰਦੇ ਆ ਜਿਹੜਾ ਦਸ ਬਾਰਾਂ ਦਿਨ ਤੋਂ ਲੋਕਾਂ ਨੂੰ ਪਰੇਸ਼ਾਨੀ ਹੋਈ, ਜੰਗ ਦਾ ਮਾਹੌਲ ਬਣਿਆ, ਤੇ ਇਹ ਕੀ- ਇਹ ਕਿਸ ਤਰ੍ਹਾਂ ਦੀ ਇੱਥੋਂ ਦੇ ਲੋਕਾਂ ਨੂੰ ਤਕਲੀਫ ਹੋਈ ਹੈ, ਜਾਂ ਕਿਤੇ ਜਾਣਾ ਪਿਆ ਜਾਂ ਕੋਈ ਹੋਰ ਮਾਰ ਪਈ, ਕਿਸ ਤਰ੍ਹਾਂ ਦੀ? ਅਹ ਨਾਲ ਕੋ ਬਿਲਕੁਲ ਦਰਿਆ ਵੀ ਹੈਗਾ, ਜੰਗ ਜਦੋਂ ਹੁੰਦਾ ਹੈ ਉਦੋਂ ਵੀ ਇੱਥੋਂ ਦੇ ਲੋਕਾਂ ਨੂੰ ਮਾਰ ਪੈਂਦੀ ਜਿਹੜੇ ਨਜ਼ਦੀਕ ਹੁੰਦੇ ਆ, ਤੇ ਦਰਿਆ ਦਾ ਪਾਣੀ ਵੀ ਲੋਕਾਂ ਨੂੰ ਮਾਰ ਕਰਦਾ ਹੈ। ਤੇ ਹਾਂਜੀ, ਇਹ ਭਰਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਟੀਮ ਜਿਹੜੀ ਹਲਚਲ ਪ੍ਰੋਗਰਾਮ, ਪੱਤਰਕਾਰ ਵੀਰ ਸਾਹਿਬ ਗੁਰਮੇਜ ਹਜ਼ਾਰੇ ਤੋਂ ਆਏ ਨੇ, ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਬਾਰਡਰ ਤੇ ਬੈਠੇ ਹਾਂ ਤੇ ਬਾਰਡਰ ਤੇ ਸਾਨੂੰ ਕੋਈ ਸਹੂਲਤ ਨਹੀਂ ਮਿਲਦੀ।
ਹਾਂਜੀ।
ਸਹੂਲਤ ਮਿਲਦੀ ਉਹਨਾਂ ਲੋਕਾਂ ਨੂੰ ਜਿਹੜੇ ਦਸ ਕਿਲੋਮੀਟਰ ਤੋਂ ਪਿਛਾਂਹ ਨੇ। ਤੇ ਜੇ ਕੀ ਜੇ ਸਾਨੂੰ ਸਹੂਲਤ ਮਿਲਣੀ, ਸਾਨੂੰ ਇੱਥੇ ਸਹੂਲਤ ਮਿਲਣੀ ਚਾਹੀਦੀ ਸਿਰਫ ਚਾਰ ਪੰਜ ਕਿਲੋਮੀਟਰ ਦੀ ਰੇਂਜ ਦੇ ਵਿੱਚ। ਦਰਿਆ ਦਾ ਪਾਣੀ ਸਾਨੂੰ ਮਾਰਦਾ। ਅੱਜ ਦਸ ਬਾਰਾਂ ਦਿਨ ਹੋ ਗਏ ਲੜਾਈ ਚੱਲਦੀ ਪਈ ਏ, ਰਾਤ ਨੂੰ ਲਾਈਟ ਚਲੀ ਜਾਂਦੀ ਏ।
ਦਸ ਦਿਨ ਹੋ ਗਏ।
ਦਸ ਦਿਨ ਅਸੀਂ ਰਾਤ ਨੂੰ ਆਪਦਾ ਧਿਆਨ ਰੱਖਦੇ, ਨਿਗਰਾਨੀ ਫੁੱਲ ਰੱਖਦੇ ਹਾਂ ਵੀ ਕੋਈ ਹਲਚਲ ਹੁੰਦੀ ਏ ਜਾਂ ਜੇ ਕਿਤੇ ਪਿੱਛੇ ਚ, ਜਿਵੇਂ ਉਹ ਪਰਸੋਂ ਰਾਤ ਦੀ ਗੱਲ ਏ, ਜਦੋਂ ਲਾਈਟ ਗਈ ਲਈ ਏ ਤੇ ਫਿਰੋਜ਼ਪੁਰ ਕਹਿੰਦੇ ਵੀ ਆ ਡਰੋਨ ਆ ਗਏ, ਡਰੋਨ ਆ ਗਏ। ਫਿਰ ਆਪਦੇ ਰਿਸ਼ਤੇਦਾਰ ਨੂੰ ਫੋਨ ਕਰਕੇ ਪੁੱਛੀਦਾ ਕਿ ਕੋਈ ਕਿਸੇ ਨੂੰ ਫੋਨ ਕਰਦਾ, ਕੋਈ ਕਿਸੇ ਨੂੰ ਫੋਨ ਕਰਦਾ ਵੀ ਇੱਥੇ ਫਲਾਣੀ ਤੁਹਾਡੇ ਕਿਵੇਂ ਆ, ਕੋਈ ਤੁਹਾਡੇ ਕਿਵੇਂ ਆ।
ਪੂਰੀ ਡਟੀ ਖੜੀ।
ਹਾਂ, ਤੇ ਜਿਹੜੇ ਇੱਥੋਂ ਦੇ ਹਾਲਾਤ ਨੇ, ਇੱਥੋਂ ਦੇ ਹਾਲਾਤ ਬਿਲਕੁਲ ਸਹੀ ਨੇ। ਅਸੀਂ ਰ- ਕਈ ਸਾਡੇ ਵੀਰ ਰਾਤ ਨੂੰ ਆਪਦੇ ਵੱਡੀਆਂ ਗੁੱਡੀਆਂ ਨੂੰ ਆਪਦੇ ਉਹਨਾਂ ਨੇ ਪਾਸੇ ਕੀਤਾ ਹੈ। ਜਿਸ ਤਰ੍ਹਾਂ ਮੈਂ ਆ, ਮੈਂ ਵੀ ਆਪਦੀ ਵੱਡੀਆਂ ਗੁੱਡੀਆਂ ਪਾਸੇ ਕੀਤੀਆਂ ਹੋਈਆਂ ਨੇ। ਪਿੰਡ ਵਾਲਿਆਂ ਵੀ ਆਪੋ ਆਪਣੇ ਜਿਹੜੇ ਵੱਡੇ ਬੱਚੇ ਉਹਨਾਂ ਨੂੰ ਪਾਸੇ ਕੀਤੇ, ਨਿੱਕੇ ਬੱਚੇ ਨੂੰ ਆਪਦੇ ਕੋਲੇ ਰੱਖਿਆ ਹੋਇਆ। ਘਰ ਦੇ ਵਿੱਚ ਦੋ ਦੋ ਚਾਰ ਚਾਰ ਜੀ ਸਾਰੇ ਇੰਨੇ ਨਹੀਂ ਹੁੰਦੇ ਨੇ, ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਆਪੋ ਆਪਣਾ ਸਾਰੇ ਲੋ- ਮ- ਲੋਕ ਕੰਮ ਕਰ ਰਹੇ ਨੇ, ਇਸ ਮਿਹਨਤ ਮਜ਼ਦੂਰੀ ਚੱਲ ਰਹੀ, ਆਪੋ ਆਪਣਾ ਰੁਜ਼ਗਾਰ ਲੋਕਾਂ ਨੂੰ ਮਿਲਿਆ ਹੈ, ਰੁਜ਼ਗਾਰ 'ਤੇ ਕੰਮ ਚੱਲਦਾ ਹੈ। ਤੇ ਇੱਥੇ ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ। ਜਿੰਨਾ ਚਿਰ ਫੌਜ ਇੱਥੇ ਬੈਠੀ ਹੈ, ਜਿੰਨਾ ਚਿਰ ਕੋਈ ਇੱਥੇ ਹਲਚਲ ਨਹੀਂ ਹੁੰਦੀ, ਅਸੀਂ ਉਨਾ ਚਿਰ ਆਪਦਾ ਘਰ ਛੱਡ ਕੇ ਨਹੀਂ ਜਾਵਾਂਗੇ। ਜੇ ਘਰ ਛੱਡ ਕੇ ਜਾਵਾਂਗੇ ਤਾਂ ਕਿਹਦੇ ਕੋਲ ਜਾਵਾਂਗੇ? ਜੇ ਸਾਡੇ ਘਰ ਛੇ ਡੰਗਰ ਨੇ, ਸਾਡੇ ਕੋਲ ਛੇ ਹੀ ਕਿੱਲੇ ਨੇ। ਅਸੀਂ ਕਿਸੇ ਕੋਲੋਂ ਕੀ ਉਮੀਦ ਰੱਖਾਂਗੇ ਪਿੱਛੇ ਜਾ ਕੇ ਵੀ ਸਾਡੇ ਉਹ ਛੇ ਡੰਗਰ ਕਿੱਥੇ ਬੰਨੇਗਾ? ਕਿਉਂ ਸਾਡੇ ਘਰ ਤਾਂ ਖੁਦ ਛੇ ਕਿੱਲੇ ਨੇ ਆਪਦੇ ਛੇ ਡੰਗਰ ਬੰਨਣ ਵਾਸਤੇ। ਉਹਨਾਂ ਘਰੇ ਵੀ ਇਹੀ ਇਹੀ ਗੱਲ ਮੰਨਾਂਗੇ ਨਾ ਜਾ ਕੇ, ਭਾਵੇਂ ਸਾਡੀ ਭੈਣ ਹੈ ਤੇ ਜਾਂ ਸਾਡਾ ਕੋਈ ਰਿਸ਼ਤੇਦਾਰ, ਭਾਵੇਂ ਨਾਨਕੇ ਨੇ, ਭਾਵੇਂ ਮਾਸੀ ਹੈ, ਚਾਚੀ, ਤਾਈ, ਕੁਛ ਵੀ ਹੈ। ਅਸੀਂ ਉਹਨਾਂ ਉਹਨਾਂ ਕੋਲ ਜਾ ਕੇ ਰਹਿ ਸਕਦੇ, ਪਰ ਇੰਨਾ ਮਾਲ ਕਿੱਥੇ ਲੈ ਕੇ ਜਾਵਾਂਗੇ? ਅਸੀਂ ਆਪਦੇ ਘਰੇ ਹੀ ਸੁਖੀ ਰਹੀਏ, ਕੋਈ ਜੰਗ ਨਾ ਲੱਗੇ। ਜੰਗ ਜੰਗ ਨਾਲ ਤਾਂ ਬਹੁਤ ਜ਼ਿਆਦਾ ਮੁਸੀਬਤਾਂ ਪੈਂਦੀਆਂ ਨੇ। ਜੰਗ ਹੱਲ ਨਹੀਂ ਹੈਗਾ ਕਿਸੇ ਮਸਲੇ ਦਾ।